ਚੱਕੋ ਚੱਕੋ ਫੱਟੇ ਫਟਾਫਟ, 2000 ਰੁਪਈਆ ਦੇਖਾਂਗੇ ਕਿਹੜਾ ਜਿੱਤੂਗਾ। ਫਟਾਫਟ ਹੌਲੀ। ਆਹਾ, ਇਹ ਮੁੰਡਾ ਤੇਜ਼ ਲੱਗਦਾ ਮੈਨੂੰ। 10ਵਾਂ ਕੇਲਾ ਖਾ ਗਿਆ, 10ਵਾਂ। ਨਾਲੇ ਕੋਈ ਸਰੀਰ ਨਹੀਂ ਐਡਾ ਲੱਗਦਾ ਯਾਰ। ਲਓ ਜੀ, ਕੇਲਿਆਂ ਦੀ ਸ਼ਰਤ ਲੱਗ ਚੁੱਕੀ ਹੈ। ਜਿਹੜਾ ਸਭ ਤੋਂ ਪਹਿਲਾਂ ਕੇਲੇ ਖਾਊਗਾ, ਉਹਨੂੰ 2000 ਰੁਪਏ ਦਾ ਇਨਾਮ ਹੈ। 12 ਕੇਲੇ ਆ ਪਏ ਨੇ, 12 ਕੇਲੇ ਆ ਪਏ ਨੇ ਤੇ 12 ਕੇਲੇ ਆ ਪਏ ਨੇ। ਠੀਕ ਆ, 36 ਕੇਲੇ ਨੇ, ਤਿੰਨ ਜਣੇ ਨੇ। ਜਿਹੜਾ ਸਭ ਤੋਂ ਵੱਧ ਕੇਲੇ ਖਾਊਗਾ, ਉਹਨੂੰ ਇਹ 2000 ਰੁਪਏ ਇਨਾਮ ਮਿਲੂਗਾ। ਤੇ ਆਪਾਂ ਸਟਾਰਟ ਕਰਦੇ ਹਾਂ ਵੀਡੀਓ। ਤੇ ਠੀਕ ਆ ਬਾਈ, ਤਿਆਰ ਹੋ?
ਤਿਆਰ ਆ ਬਾਈ।
ਅੱਛਾ, ਤੇ ਇੱਕ, ਦੋ, ਤਿੰਨ, ਚਲੋ ਬਾਈ। ਚਲੋ ਚਲੋ, ਦਬਣਾ ਨਹੀਂ ਹੈਗਾ, ਚੱਕ ਦੋ ਫੱਟੇ। ਲੈ ਬਾਈ, 12-12 ਕੇਲੇ ਨੇ, ਸ਼ਰਤ ਲੱਗੀ, ਜਿਹੜਾ ਜਿੱਤ ਗਿਆ 2000 ਰੁਪਏ ਦਾ ਇਨਾਮ ਹੈ। ਚੱਕੋ ਚੱਕੋ ਫੱਟੇ ਫਟਾਫਟ, 2000 ਰੁਪਈਆ ਦੇਖਾਂਗੇ ਕਿਹੜਾ ਜਿੱਤੂਗਾ। ਫਟਾਫਟ ਹੌਲੀ। ਆਹਾ, ਇਹ ਮੁੰਡਾ ਤੇਜ਼ ਲੱਗਦਾ ਮੈਨੂੰ। ਚਲੋ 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 ਚਲੋ। ਚਲੋ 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 ਚਲੋ। ਉੱਤੇ ਧਰਨੇ ਬਾਈ ਟੇਬਲ ਤੇ, ਕੇਲੇ ਉੱਪਰ ਧਰੋ। ਆ ਜਿਹੜਾ ਖਾਧਾ ਗਾ, ਹਾਂ, ਇਹਨੂੰ ਉੱਪਰ ਧਰੋ। ਚਲੋ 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 ਚਲੋ। ਹਾਲੇ ਦੂਜਾ, ਦੂਜਾ ਸਾਰਿਆਂ ਦਾ। ਚਲੋ ਚਲੋ, ਫਟਾਫਟ ਫਟਾਫਟ, ਹਾਲੇ ਤਾਂ 10-10 ਪਏ ਆ। ਚਲੋ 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 ਚਲੋ। ਇਹ ਚਲੋ ਆ, ਇਹ ਤੇਜ਼ ਲੱਗਦਾ ਮੈਨੂੰ। ਆ ਪੱਗ ਵਾਲਿਆ ਵੀ ਬੇਇੱਜ਼ਤੀ ਨਾ ਕਰਾ ਦੀਂ, ਚੱਕ ਦੇ ਫੱਟੇ ਫਟਾਫਟ। ਚਲੋ ਚਲੋ ਚਲੋ, ਕਿੰਨੇ ਕਿੰਨੇ ਹੋ ਗਏ? ਤਿੰਨ ਤਿੰਨ ਹੀ ਹੋਏ ਨੇ ਹਾਲੇ ਤਾਂ। ਚਲੋ ਚਲੋ, ਆ ਮੁੰਡਾ ਤੇਜ਼ ਲੱਗਦਾ ਮੈਨੂੰ। ਸੁੱਖੀ, ਚੱਕ ਫੱਟੇ ਬਾਈ, ਸਲੋ ਲੱਗਦਾ ਤੂੰ। ਹਲੇ ਤਾਂ ਬਹੁਤ ਬਹੁਤ ਪਏ ਨੇ। ਚਲੋ ਚਲੋ ਚਲੋ। ਮੈਨੂੰ ਤਾਂ ਲੱਗਦਾ ਥੱਕ ਗਏ ਨਾ ਖਾ ਖਾ ਕੇ। ਚਲੋ, ਨਾਲੇ ਸਿਹਤ ਬਣੂਗੀ। ਆਹ ਦੇਖ, ਆ ਇਹਨੇ ਮੁੰਡੇ ਨੇ ਇੱਕ ਕੇਲਾ ਤੁਹਾਡੇ ਨਾਲੋਂ ਵੱਧ ਤੋੜ ਲਿਆ, ਪਰ ਤੁਸੀਂ ਸਲੋ ਹੋ ਗਏ। ਚਲੋ ਚਲੋ ਚਲੋ, ਮੁੱਛਾਂ ਫੇਰ ਪੂੰਜੀ ਹੋਈ, ਜੋ 2000 ਰੁਪਇਆ ਜਿੱਤਣਾ ਹੈਗਾ। ਚਲੋ ਚਲੋ ਚਲੋ।
ਕਿੰਨੇ ਲੱਗੇ?
ਸਲੋ ਹੋ ਗਏ, ਚੱਕੋ ਫੱਟੇ। ਆਹ ਦੇਖੋ, ਆਹ ਕਿੰਨਾ ਤੇਜ਼ ਆ ਬੰਦਾ। ਤੁਸੀਂ ਤਾਂ ਸਲੋ ਹੋ ਯਾਰ ਬਾਹਲੇ। ਫੇਰ ਕੀ ਨੇ ਫੇਰ। ਚਲੋ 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 ਚਲੋ। ਆਹ ਕਾਲੀ ਟੀ-ਸ਼ਰਟ ਵਾਲਾ ਤੇਜ਼ ਆ ਮੁੰਡਾ।
ਚਲੋ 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 ਚਲੋ, ਬਸ ਖਾਂਦਾ ਨਹੀਂ ਹੋਰ, ਹਾਰ ਗਿਆ। ਆ ਜਾ ਇੱਧਰ, ਆ ਜਾ ਇੱਧਰ, ਆ ਜਾ, ਪਿੱਛੇ ਆ ਜਾ। ਆ ਦੋਏ ਬਾਈ ਰਹਿ ਗਏ, ਦੇਖੋ ਬਾਈ ਕਿਹੜਾ ਖਾਂਦਾ, 2000 ਮਿਲੂਗਾ। ਕਿਹੜਾ ਜਿੱਤਦਾ 2000। ਚੱਕ ਦੋ ਫੱਟੇ, ਚੱਕ ਦੇ ਚੱਕ ਦੇ। ਆ ਇਹ ਤੇਜ਼ ਹੈ ਬੰਦਾ ਇਹ। ਇਹਦਾ ਪਤੰਦਰ 6 7 7 ਤਾਂ ਖਾਏ ਹੀ ਆ।
ਦੇ ਦੇ ਲਾ ਤੇਰੇ ਤਾਂ ਕੰਮ।
ਹਾਂ ਬਾਈ, ਖਾ ਜੂਗਾ ਸਾਰੇ ਇਹ।
ਇਹ ਸਾਰੇ ਖਾਊਗਾ, ਸਾਰੇ ਖਾ ਲੂਗਾ ਇਹ।
ਗਿਣਨ ਤੇ ਹੋ ਗਏ ਵੀ।
ਬਸ ਹੋ ਗਈ ਫਤਿਹ।
ਖਾ ਕੋਈ ਹੋਇਆ ਗਾ।
ਇਹ ਬੰਦਾ ਵੀ ਕਿੰਨੇ ਖਾਦੇ ਨੇ? ਇਹਨੇ 6 ਖਾਦੇ ਨੇ। ਤੇ ਉਹਨੇ ਸੁੱਖੀ ਨੇ ਕਿੰਨੇ ਖਾਦੇ ਨੇ? ਉਹਨੇ 4-5 ਹੀ ਖਾਦੇ ਨੇ। ਤੇ ਆ ਜਾਓ, ਇਹ ਬੰਦਾ ਖਾਊਗਾ ਵੀ 12 ਦੇ 12 ਕੇਲੇ ਲੱਗਦਾ ਮੈਨੂੰ। ਆਹ ਦੇਖ, ਆਹ ਤੇਰੇ ਸਦਕੇ ਸਦਕੇ।
ਚਾਰ ਹੀ ਰਹਿ ਗਏ।
ਇਹਦਾ ਪਤੰਦਰ ਕੇਲਾ 1 ਮਿੰਟ 'ਚ ਹੀ ਖਾ ਜਾਂਦਾ। ਸ਼ਾਬਾਸ਼ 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 ਸ਼ਾਬਾਸ਼, ਚੱਕ ਦੇ ਵੱਟੇ ਚੱਕ ਦੇ। 2000 ਰੁਪਏ ਦਾ ਸਵਾਲ ਹੈ।
ਚੱਕਦੇ ਸਾਡੇ
ਚੱਕ ਦੇ ਚੱਕ ਦੇ, ਬਸ ਕੋਈ ਨਹੀਂ, ਛੱਡ ਦੇ ਛੱਡ ਦੇ ਉਹਨੂੰ, ਛੱਡ ਦੇ। ਥੱਕ ਗਿਆ ਮੈਨੂੰ ਲੱਗਦਾ ਹੈ ਨਾ? ਥੱਕਿਆ ਨਹੀਂ? ਖਾਏਗਾ ਲੈ, ਖਾਏਗਾ? ਅੱਛਾ, ਸਿਹਤ ਬਣੂਗੀ।
ਕਬਜੀ ਨਾ ਕਰਦੀ।
ਕਿੰਨੇ ਰਹਿ ਗਏ ਓਏ? 3 ਕੇਲੇ ਰਹਿ ਗਏ ਬਾਈ ਇਹਦੇ, ਦੇਖ ਲੈ। ਆਹ ਦੂਜੇ ਛੱਡ ਗਏ ਨੇ, 6 ਛੱਡ ਤੇ। ਇਹ ਪਤੰਦਰ ਨੇ 3 6, ਇਹਨੇ 5 ਖਾਦੇ ਨੇ, ਇਹਨੇ 6 ਖਾਦੇ ਨੇ ਤੇ ਇਹ ਬਾਈ ਲਵੇ 3 ਰਹਿ ਗਏ।
ਤਿੰਨੇ ਰਹਿ ਗਏ ਤੁਸੀਂ ਦੋ ਦੋ ਇਕੱਠੇ ਚੱਲਣਾ।
ਹਾਂ ਬਸ, ਕਮਾਲ ਹੈ,
ਇਹ ਖਾਊਗਾ।
ਕਮਾਲ ਹੈ ਬਾਈ। ਕੋਈ ਮੈਨੂੰ ਲੱਗਦਾ ਯਾਰ ਇੰਨੇ ਕੇਲੇ ਖਾ ਹੀ ਨਹੀਂ ਸਕਦਾ ਜਿੰਨੇ ਬਾਈ ਖਾ ਗਿਆ।
ਉਹਦਾ ਤਾਂ ਇੰਨਾ ਨਹੀਂ ਖਾਦਾ।
ਇਹ ਲਵੇ ਦਾ ਕੰਮ ਯਾਰ।
ਇਹ ਪਤੰਦਰ 10ਵਾਂ ਕੇਲਾ ਚੱਕ ਲਿਆ, 10ਵਾਂ ਕੇਲਾ ਖਾ ਗਿਆ, 10ਵਾਂ। ਨਾਲੇ ਕੋਈ ਹੈ ਨਾ,
ਇਹ ਫਿਰ ਆਇਆ ਨਾ ਰੋਟੀ ਰਾਟੀ ਖਾਧੀ ਹੋਣੀ ਹੈ।
10 ਕੇਲੇ ਖਾ ਗਿਆ ਬਾਈ।
ਹਟਾਓ ਨਾ, ਉਹ ਹਟਾਓ ਨਾ, ਵੀ ਖਾਊਗਾ।
ਓ 11।
ਇਹ ਸਿਹਤ ਹੈ। 11ਵਾਂ ਕੇਲਾ ਚੱਕ ਲਿਆ ਓਏ, 11ਵਾਂ ਔਖਾ ਸੌਖਾ ਖਾਏ ਜਾਉਂ ਤਾਂ ਦੋ ਰਹਿ ਗਏ। ਮੂੰਹ ਨਾਲ ਛਿੱਲਣ ਲੱਗ ਗਿਆ ਬਾਈ ਤਾਂ।
ਉਹ ਫਿਰਦਾ ਹੀ ਐ, ਹਰੇਕ ਕੇਲਾ ਪਹਿਲਾਂ ਹੀ ਖਾਦਾ ਨੇ ਛਿੱਲ ਕੇ।
ਚਲੋ ਚਲੋ ਚਲੋ,
ਚੱਕ।
ਇੱਕ ਰਹਿ ਗਿਆ ਹੁਣ ਤਾਂ। 12 ਕੇਲੇ ਬਾਈ ਦੇਖ ਲਓ, 12 ਕੇਲੇ ਖਾ ਗਿਆ ਇਹ ਮੁੰਡਾ। ਕੋਈ ਸੌਖੀ ਗੱਲ ਨਹੀਂ ਹੈਗੀ। ਔਖਾ ਤਾਂ ਨਹੀਂ ਹੁੰਦਾ?
ਨਾ।
ਲੈ ਬਾਈ ਲਾਸਟ ਕੇਲਾ ਓਏ, 12ਵਾਂ। ਉਹ ਤਾੜੀ ਮਾਰ ਦੋ ਬਾਈ ਸਾਰੇ। 12ਵਾਂ ਕੇਲਾ ਖਾ ਗਿਆ ਬਾਈ, 12ਵਾਂ ਕੇਲਾ। ਕਮਾਲ ਕਰਤੀ ਮੁੰਡੇ ਨੇ।
ਲਵੇਟੇ ਤੋਂ ਉਹ ਕਰਤਾ।
ਤਿੰਨ ਮਾਰੇ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ।
ਬਸ ਤਾੜੀਆਂ ਯੋਗ ਹੋ ਗਿਆ।
ਲੈ ਬਾਈ, ਇਹ 2000 ਰੁਪਇਆ ਜਿੱਤ ਗਿਆ ਹੈ ਨਾ ਪੂਰਾ।
ਠੀਕ
ਆ ਲੈ, ਆ 2000 ਰੁਪਇਆ ਜਿੱਤਿਆ ਬਾਈ, ਠੀਕ ਹੈ ਨਾ? ਤੁਸੀਂ ਤਾਂ ਹਾਰ ਗਏ ਪਤੰਦਰੋ, ਚਾਰ ਚਾਰ ਨਹੀਂ ਖਾਦੇ ਗਏ।
ਪੁੱਛਣਾ, ਬਥੇਰੀ ਰੋਟੀ ਵੀ ਨਹੀਂ ਖਾਧੀ ਸੀ ਅਸੀਂ ਤਾਂ, ਸ਼ਰਤ ਜਿੱਤ ਖਾਈ ਬੈਠੇ ਨਾਲੇ ਰੋਟੀ ਖਾਈ ਬੈਠੇ।
ਫੇਰ ਵੀ ਨਹੀਂ ਖਾਦੇ ਗਏ। ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ।